ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਸਾਡਾ ਅੱਜ ਦਾ ਟੌਪਿਕ ਹੈ ਕਿ ਪਤੀ ਦੀ ਮੌਤ ਤੋਂ ਬਾਅਦ ਜਿਹੜੀ ਵਿਧਵਾ ਔਰਤ ਹੁੰਦੀ ਹੈ, ਪਤੀ ਦੀ ਜਿਹੜੀ ਪਤਨੀ ਹੁੰਦੀ ਹੈ, ਉਸ ਦਾ ਉਸ ਪਤੀ ਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਦੇ ਵਿੱਚ ਕਿੰਨਾ ਹਿੱਸਾ ਬਣਦਾ ਹੈ, ਤੇ ਜਿਹੜੀ ਸਹੁਰਿਆਂ ਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ ਉਸ ਦੇ ਵਿੱਚ ਉਸ ਵਿਧਵਾ ਔਰਤ ਨੂੰ ਹਿੱਸਾ ਮਿਲਦਾ ਹੈ ਜਾਂ ਨਹੀਂ, ਜੇ ਮਿਲਦਾ ਹੈ ਤਾਂ ਫਿਰ ਕਿੰਨਾ ਹਿੱਸਾ ਮਿਲਦਾ ਹੈ, ਤੇ ਜੇ ਉਹ ਵਿਧਵਾ ਔਰਤ ਦੁਬਾਰਾ ਤੋਂ ਵਿਆਹ ਕਰ ਲਵੇ, ਭਾਵ ਕਿ ਸੈਕਿੰਡ ਮੈਰਿਜ ਕਰ ਲਵੇ, ਤਾਂ ਉਸ ਦੇ ਹੱਕ ਕੀ ਬਣਦੇ ਨੇ। ਤੇ ਅੱਜ ਦੀ ਇਹ ਵੀਡੀਓ ਕਾਫੀ ਇੰਪੋਰਟੈਂਟ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਜੇ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਦੇਖਦੇ ਹੋ, ਜਾਣਦੇ ਹੋ, ਤਾਂ ਤੁਸੀਂ ਇਸ ਵੀਡੀਓ ਨੂੰ ਉਸ ਯਾਰ ਦੋਸਤ ਮਿੱਤਰ ਦੇ ਨਾਲ ਵੀ ਸ਼ੇਅਰ ਕਰ ਸਕਦੇ ਹੋ, ਜਾਂ ਫਿਰ ਇਸ ਵੀਡੀਓ ਦਾ ਲਿੰਕ ਕਾਪੀ ਕਰਕੇ ਆਪਣੇ WhatsApp ਤੇ ਸਟੇਟਸ ਵੀ ਲਗਾ ਸਕਦੇ ਹੋ। ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਪਤੀ ਦੀ ਮੌਤ ਤੋਂ ਬਾਅਦ ਕੀ ਸਾਬਤ ਕਰਨਾ ਹੁੰਦਾ ਹੈਗਾ। ਪਤੀ ਦੀ ਮੌਤ ਤੋਂ ਬਾਅਦ ਸਭ ਤੋਂ ਪਹਿਲਾ ਜਿਹੜਾ ਕੰਮ ਹੈ ਉਹ ਹੈਗਾ ਡੈਥ ਸਰਟੀਫਿਕੇਟ ਲੈਣਾ, ਜਿਹੜਾ ਮੌਤ ਦਾ ਸਰਟੀਫਿਕੇਟ ਹੁੰਦਾ ਹੈ। ਫਿਰ ਪਤੀ ਦੀ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ ਉਸ ਦੀ ਲਿਸਟ ਬਣਾਉਣੀ। ਫਿਰ ਇਹ ਵੀ ਦੇਖਣਾ ਹੈ, ਜਾਂਚ ਕਰਨੀ ਹੈ ਕਿ ਵਸੀਅਤ ਹੈਗੀ ਹੈ ਜਾਂ ਫਿਰ ਨਹੀਂ। ਪਤੀ ਦੀ ਮੌਤ ਤੋਂ ਬਾਅਦ ਪਤਨੀ ਦੇ ਹੱਕ ਨੇ ਜਿਹੜੇ ਉਹ ਦੋ ਚੀਜ਼ਾਂ ਤੇ ਆਧਾਰਿਤ ਹੁੰਦੇ ਨੇ। ਨੰਬਰ 1 ਤਾਂ ਕਿ ਕੀ ਪਤੀ ਵਸੀਅਤ ਛੱਡ ਕੇ ਗਿਆ, ਕੋਈ ਵਸੀਅਤ ਬਣਾ ਕੇ ਗਿਆ ਜਾਂ ਨਹੀਂ, ਕੀ ਜ਼ਮੀਨ ਜਾਇਦਾਦ ਪ੍ਰਾਪਰਟੀ ਜੱਦੀ ਸੀ ਜਾਂ ਫਿਰ ਪਤੀ ਨੇ ਆਪਣੀ ਕਮਾਈ ਦੇ ਨਾਲ ਖੁਦ ਬਣਾਈ ਸੀਗੀ। ਹੁਣ ਗੱਲ ਕਰਦੇ ਹਾਂ ਆਪਾਂ ਕਾਨੂੰਨ ਦੀ। ਪਹਿਲਾਂ ਵੀ ਅਸੀਂ ਕਈ ਵਾਰੀ ਗੱਲ ਕੀਤੀ ਹੈ ਕਿ ਇੱਕ ਹਿੰਦੂ ਸਕਸੈਸ਼ਨ ਐਕਟ ਬਣਿਆ ਹੋਇਆ 1956 ਦਾ, 2005 ਦੇ ਵਿੱਚ ਇੱਕ ਇੰਪੋਰਟੈਂਟ ਜਿਹੜੀ ਅਮੈਂਡਮੈਂਟ ਵੀ ਹੋਈ ਸੀਗੀ। ਇਸ ਕਾਨੂੰਨ ਦੇ ਤਹਿਤ ਜਿਹੜੀ ਵਿਧਵਾ ਹੁੰਦੀ ਹੈ ਉਹ ਕਲਾਸ 1 ਹੇਅਰ ਇੱਕ ਲਿਸਟ ਹੈਗੀ ਹੈ ਉਸ ਦੇ ਵਿੱਚ ਆਉਂਦੀ ਹੈਗੀ, ਕਿਉਂਕਿ ਇਸ ਕਾਨੂੰਨ ਦੇ ਵਿੱਚ ਦੋ ਲਿਸਟਾਂ ਨੇ ਦਿੱਤੀਆਂ ਹੋਈਆਂ। ਇਹ ਜਿਹੜੀ ਵਿਧਵਾ ਔਰਤ ਹੈ, ਵਿਡੋ ਹੈ, ਇਹ ਪਹਿਲੀ ਲਿਸਟ ਦੇ ਵਿੱਚ ਦਿੱਤੀ ਗਈ ਹੈ, ਮਤਲਬ ਜਾਇਦਾਦ ਦੇ ਵਿੱਚ ਉਸ ਦਾ ਜਿਹੜਾ ਹਿੱਸਾ ਹੈਗਾ ਉਹ ਪਹਿਲੀ ਲਿਸਟ ਦੇ ਮੁਤਾਬਕ ਬਣਦਾ ਹੈਗਾ। ਤੇ ਕਲਾਸ 1 ਹੇਅਰ ਦੇ ਵਿੱਚ ਕੁੱਲ 16 ਕੁ ਵਿਅਕਤੀ ਨੇ ਜਿਹੜੇ ਦਿੱਤੇ ਹੋਏ ਨੇਗੇ, ਤੇ ਇੱਕ ਲਿਸਟ ਦਿੱਤੀ ਹੋਈ ਹੈ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਵੀ ਰਹੇ ਹਾਂਗੇ, ਤੁਸੀਂ ਨੋਟ ਕਰ ਸਕਦੇ ਹੋ। ਜਿਵੇਂ ਕਿ ਅਸੀਂ ਦੇਖ ਰਹੇ ਹਾਂ ਇਹ 16 ਵਿਅਕਤੀ ਜਿਹੜੇ ਹੈਗੇ ਨੇ, ਜਿਵੇਂ ਇੱਕ ਨੰਬਰ ਤੇ ਤਾਂ ਹੈਗਾ ਜੀ ਲੜਕਾ, ਫਿਰ 2 ਤੇ ਲੜਕੀ, 3 ਤੇ ਵਿਧਵਾ ਔਰਤ ਜਿਹੜੀ ਪਤਨੀ ਹੈਗੀ, ਤੇ ਫਿਰ ਉਸ ਤੋਂ ਬਾਅਦ ਮਾਂ ਆ ਗਈ ਜੀ, ਫਿਰ ਪੋਤਾ ਆ ਗਿਆ, ਪੋਤੀ ਆ ਗਈ, ਦੋਹਤਾ ਆ ਗਿਆ, ਫਿਰ ਦੋਹਤੀ ਆ ਗਈ, ਫਿਰ ਪੜਪੋਤਰਾ ਆ ਗਿਆ ਜੀ, ਫਿਰ ਉਸ ਤੋਂ ਬਾਅਦ ਵਿਧਵਾ ਨੂੰਹ ਆ ਗਈ, ਫਿਰ ਵਿਧਵਾ ਪੋਤ ਨੂੰਹ ਆ ਗਈ, ਫਿਰ ਦੋਹਤੀ ਦਾ ਲੜਕਾ, ਫਿਰ ਦੋਹਤੀ ਦੀ ਲੜਕੀ ਆ ਗਈ, ਫਿਰ ਦੋਹਤੇ ਦੀ ਕੁੜੀ ਆ ਗਈ, ਪੋਤੀ ਦੀ ਕੁੜੀ ਆ ਗਈ ਤੇ ਪੜਪੋਤੀ ਆ ਗਈ। ਇਸ ਤਰ੍ਹਾਂ ਕੁੱਲ ਮਿਲਾ ਕੇ ਇਹ 16 ਵਿਅਕਤੀ ਬਣਦੇ ਨੇ ਜਿਹੜੇ ਪਹਿਲੀ ਸ਼੍ਰੇਣੀ ਦੇ ਵਿੱਚ ਨੇ, ਜਿਹੜੇ ਵਾਰਸ ਨੇ।
ਤੇ ਇਹ ਸਾਈਡ ਤੇ ਲਿਸਟ ਤੁਸੀਂ ਦੇਖ ਰਹੇ ਹੋਗੇ, ਨੋਟ ਕਰ ਸਕਦੇ ਹੋਗੇ। ਤੇ ਦੂਜੀ ਸ਼੍ਰੇਣੀ ਦੇ ਵਿੱਚ 9 ਐਂਟਰੀਜ਼ ਦਿੱਤੀਆਂ ਹੋਈਆਂ ਨੇ। ਜੇ ਤੁਸੀਂ ਉਹਨਾਂ ਦੇ ਬਾਰੇ 'ਚ ਵੀ ਜਾਣਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਮੈਂਟ ਕਰ ਸਕਦੇ ਹੋ, ਉਹ ਦੂਜੀ ਸ਼੍ਰੇਣੀ ਦੀ ਲਿਸਟ ਵੀ ਤੁਹਾਨੂੰ ਭੇਜ ਦਿਆਂਗੇ। ਇਹ ਜਿਹੜੇ ਸਾਰੇ ਵਾਰਸ ਨੇ ਜਾਇਦਾਦ ਦੇ ਬਰਾਬਰ ਹੱਕਦਾਰ ਹੁੰਦੇ ਨੇ। ਜਿਹੜੀ ਅਸੀਂ ਇਹ ਪਹਿਲੀ ਸ਼੍ਰੇਣੀ ਦੇਖ ਰਹੇ ਹਾਂ, ਮੰਨ ਲਓ ਉਦਾਹਰਨ ਲੈ ਕੇ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਮੰਨ ਲਓ ਪਤੀ ਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਜਿਹੜੀ ਉਹ 50 ਲੱਖ ਹੈ, ਤੇ ਉਸਦੇ ਜਿਹੜੇ ਵਾਰਸ ਨੇ ਜਿਵੇਂ ਪਤਨੀ ਹੋ ਗਈ, ਪੁੱਤਰ ਹੋ ਗਿਆ, ਇੱਕ ਧੀ ਹੋ ਗਈ, ਠੀਕ ਹੈ ਜੀ, ਤਾਂ ਇਹ ਜਿਹੜੇ ਤਿੰਨੋਂ ਵਾਰਸ ਨੇ ਉਹ ਬਰਾਬਰ ਦੇ ਹੱਕਦਾਰ ਹੋਣਗੇ। ਹਰੇਕ ਨੂੰ 1/3 ਹਿੱਸਾ ਹੈ, ਜਿਹੜਾ 1/3 ਹੈ, ਉਹ ਹਿੱਸਾ ਮਿਲੂਗਾ। ਜੇਕਰ ਕੋਈ ਕੋ ਵਿਡੋ ਹੈਗੀ ਹੈ ਤਾਂ ਉਹ ਵੀ ਜਿਹੜੀ ਵਿਧਵਾ ਔਰਤ ਹੈ ਉਹ ਵੀ ਬਰਾਬਰ ਦੇ ਹਿੱਸੇ ਦੀ ਹੱਕਦਾਰ ਹੋਊਗੀ। ਅਗਲਾ ਜਿਹੜਾ ਪੁਆਇੰਟ ਆ ਸਾਡਾ ਕਿ ਵਸੀਅਤ ਹੋਣ ਤੇ ਵਿਧਵਾ ਦੇ ਹੱਕ। ਜੇ ਪਤੀ ਨੇ ਕੋਈ ਵਸੀਅਤ ਬਣਾਈ ਹੈ, ਕੋਈ ਵਿਲ ਬਣਾਈ ਹੈ, ਤਾਂ ਜਾਇਦਾਦ ਹੈ ਜਿਹੜੀ ਉਹ ਵਸੀਅਤ ਦੇ ਅਨੁਸਾਰ ਹੀ ਵੰਡੀ ਜਾਊਗੀ। ਪਰ ਪਤੀ ਆਪਣੀ ਕਮਾਈ ਦੀ ਜਾਇਦਾਦ ਦੀ ਵਸੀਅਤ ਹੀ ਕਰ ਸਕਦਾ ਹੈ, ਇਹ ਵੀ ਜ਼ਰੂਰ ਧਿਆਨ ਰੱਖਿਓ। ਜਿਹੜੀ ਜੱਦੀ ਜਾਇਦਾਦ ਹੁੰਦੀ ਹੈ ਉਹ ਵਸੀਅਤ ਤੋਂ ਬਾਹਰ ਹੁੰਦੀ ਹੈ। ਜੇ ਪਤੀ ਪਤਨੀ ਨੂੰ ਵਸੀਅਤ ਦੇ ਵਿੱਚ ਹਿੱਸਾ ਨਾ ਦੇਵੇ ਤਾਂ ਵੀ ਪਤਨੀ ਅਦਾਲਤ ਦੇ ਵਿੱਚ ਜਾ ਕੇ ਸਿਰਫ ਮੇਨਟੇਨੈਂਸ ਮੰਗ ਸਕਦੀ ਹੈਗੀ, ਖਰਚੇ ਦਾ, ਗੁਜ਼ਾਰੇ ਦਾ ਜਿਹੜਾ ਉਹਦਾ ਹੱਕ ਬਣਦਾ ਹੈ ਉਸ ਦੀ ਮੰਗ ਕੀਤੀ ਜਾ ਸਕਦੀ ਹੈਗੀ। ਤੇ ਅਗਲਾ ਪੁਆਇੰਟ, ਸਹੁਰਿਆਂ ਦੀ ਜਾਇਦਾਦ ਦੇ ਵਿੱਚ ਵਿਧਵਾ ਦੇ ਹੱਕ। ਹੁਣ ਆ ਗਿਆ ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਸਵਾਲ, ਕੀ ਪਤੀ ਦੀ ਮੌਤ ਤੋਂ ਬਾਅਦ ਪਤਨੀ ਨੂੰ ਸਹੁਰਿਆਂ ਦੀ ਜਾਇਦਾਦ ਦੇ ਵਿੱਚ ਹੱਕ ਮਿਲਦਾ ਹੈ? ਜੇ ਜਾਇਦਾਦ ਜੱਦੀ ਹੈ, ਪਤੀ ਦਾ ਹਿੱਸਾ ਬਣਦਾ ਹੈ, ਜੇ ਜਾਇਦਾਦ ਜੱਦੀ ਹੈ ਤੇ ਜੇ ਪਤੀ ਦਾ ਹਿੱਸਾ ਬਣਦਾ ਹੈ ਤਾਂ ਫਿਰ ਪਤੀ ਦੇ ਮਰਨ ਤੋਂ ਬਾਅਦ ਉਹ ਜਿਹੜਾ ਪਤੀ ਦਾ ਹਿੱਸਾ ਹੈ ਉਹ ਵਿਧਵਾ ਔਰਤ ਨੂੰ ਮਿਲਦਾ ਹੈ, ਤੇ ਜੇ ਨਾਲ ਬੱਚੇ ਨੇ ਤਾਂ ਬੱਚਿਆਂ ਦੇ ਵਿੱਚ ਵੀ ਵੰਡਿਆ ਜਾਂਦਾ ਹੈਗਾ। ਜੇ ਜਾਇਦਾਦ ਸੈਲਫ ਐਕਵਾਇਰਡ ਹੈਗੀ, ਆਪਣੀ ਖੁਦ ਦੀ ਬਣਾਈ ਹੋਈ ਕਮਾਈ ਦੀ ਜਾਇਦਾਦ ਹੈਗੀ, ਤਾਂ ਸਹੁਰਾ ਜਿਹੜਾ ਉਹ ਜਾਇਦਾਦ ਦਾ ਪੂਰਾ ਮਾਲਕ ਹੁੰਦਾ ਹੈ, ਵਿਧਵਾ ਔਰਤ ਦਾ ਉਸ ਦੇ ਉੱਪਰ ਸਿੱਧਾ ਹੱਕ ਨਹੀਂ ਹੁੰਦਾ। ਸਹੁਰਾ ਜੇ ਵਸੀਅਤ ਕਰੇ ਤਾਂ ਕੁਝ ਮਿਲ ਸਕਦਾ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਵਿਧਵਾ ਔਰਤ ਸਿਰਫ ਮੇਨਟੇਨੈਂਸ ਦੀ ਮੰਗ ਕਰ ਸਕਦੀ ਹੈ, ਗੁਜ਼ਾਰੇ ਭੱਤੇ ਦੀ, ਖਰਚੇ ਦੀ। ਕਈ ਕਾਨੂੰਨਾਂ ਦੇ ਤਹਿਤ ਇਹ ਮੰਗ ਕੀਤੀ ਜਾ ਸਕਦੀ ਹੈ, ਜਿਵੇਂ Hindu Adoption and Maintenance Act ਬਣਿਆ ਹੋਇਆ ਹੈ, ਤੇ ਵਿਧਵਾ ਨੂੰ ਹੱਕ ਹੈ ਕਿ ਉਹ ਆਪਣੇ ਸਹੁਰਿਆਂ ਤੋਂ ਖਰਚਾ ਮੰਗ ਸਕਦੀ ਹੈ, ਰੋਟੀ, ਕੱਪੜਾ, ਮਕਾਨ, ਘਰ, ਇਲਾਜ, ਹੋਰ ਜਿਹੜੇ ਖਰਚੇ ਨੇ ਉਹ ਖਰਚਾ ਮੰਗਿਆ ਜਾ ਸਕਦਾ ਹੈਗਾ। ਅਗਲਾ ਜਿਹੜਾ ਸਾਡਾ ਪੁਆਇੰਟ ਹੈ ਕਿ ਦੁਬਾਰਾ ਵਿਆਹ ਕਰਨ ਤੋਂ ਬਾਅਦ ਕੀ ਹੱਕ ਨੇਗੇ।
ਸੌਰੀ ਦੋਸਤੋ, ਇੱਥੇ ਤੱਕ ਤਾਂ ਆਪਣੀ ਵੀਡੀਓ ਠੀਕ ਚੱਲ ਰਹੀ ਸੀਗੀ, ਪਰ ਹੁਣ ਕਿਸੇ ਪ੍ਰੋਬਲਮ ਦੇ ਕਾਰਨ ਇਸ ਨੂੰ ਆਡੀਓ ਦੇ ਰੂਪ ਦੇ ਵਿੱਚ ਪੇਸ਼ ਕਰਨਾ ਪੈ ਰਿਹਾ ਹੈਗਾ। ਅਸੀਂ ਗੱਲ ਕਰ ਰਹੇ ਸੀਗੇ ਦੁਬਾਰਾ ਵਿਆਹ ਕਰਨ ਤੋਂ ਬਾਅਦ ਦੇ ਹੱਕਾਂ ਦੀ। ਇੱਥੇ ਬਹੁਤ ਸਾਰੇ ਲੋਕ ਗਲਤਫਹਿਮੀਆਂ ਦੇ ਵਿੱਚ ਹੁੰਦੇ ਨੇਗੇ। 2008 ਤੋਂ ਪਹਿਲਾਂ ਮੰਨਿਆ ਜਾਂਦਾ ਸੀਗਾ ਕਿ ਦੁਬਾਰਾ ਵਿਆਹ ਕਰਨ ਤੋਂ ਬਾਅਦ ਵਿਧਵਾ ਔਰਤ ਜਾਇਦਾਦ ਦਾ ਹੱਕ ਗੁਆ ਬੈਠਦੀ ਹੈ, ਪਰ ਸੁਪਰੀਮ ਕੋਰਟ ਨੇ 2008 ਦੇ ਵਿੱਚ ਇਹ ਨਿਯਮ ਰੱਦ ਕਰ ਦਿੱਤਾ। ਹੁਣ ਕਾਨੂੰਨ ਇਹ ਕਹਿੰਦਾ ਹੈ ਕਿ ਵਿਧਵਾ ਦੁਬਾਰਾ ਵਿਆਹ ਕਰੇ ਜਾਂ ਨਾ ਕਰੇ, ਉਸ ਦਾ ਪਤੀ ਦੀ ਜਾਇਦਾਦ 'ਤੇ ਹੱਕ ਨਹੀਂ ਮੁੱਕਦਾ। ਜੋ ਹਿੱਸਾ ਉਸ ਨੂੰ ਮਿਲਿਆ, ਉਸ ਦੀ ਐਬਸੋਲਿਊਟ ਪ੍ਰੋਪਰਟੀ ਬਣ ਜਾਂਦਾ ਹੈ। ਉਹ ਵੇਚ ਸਕਦੀ ਹੈ, ਦਾਨ ਕਰ ਸਕਦੀ ਹੈ, ਗਿਰਵੀ ਰੱਖ ਸਕਦੀ ਹੈ, ਜੋ ਮਰਜ਼ੀ ਕਰੇ। ਸੁਪਰੀਮ ਕੋਰਟ ਦਾ ਇਹ ਲੌਜਿਕ ਹੈ ਕਿ ਵਿਧਵਾ ਦਾ ਜਿਹੜਾ ਪੁਨਰ ਵਿਆਹ ਹੁੰਦਾ ਹੈ, ਉਸ ਦੀ ਮਰਿਆਦਾ, ਉਸ ਦਾ ਆਤਮ ਸਨਮਾਨ ਉਸ ਦੇ ਜੀਵਨ ਦੇ ਅਧਿਕਾਰ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਜਾਇਦਾਦ ਦਾ ਖੋਹਣਾ ਉਸ ਦੇ ਮਨੁੱਖੀ ਅਧਿਕਾਰਾਂ ਦਾ ਉਲੰਘਣਾ ਹੈ। ਅਤੇ ਅਗਲਾ ਜਿਹੜਾ ਅਸੀਂ ਪੁਆਇੰਟ ਨੋਟ ਕੀਤਾ ਹੈ, ਉਹ ਮੇਨਟੇਨੈਂਸ ਦੇ ਜਿਹੜੇ ਕਾਨੂੰਨੀ ਹੱਕ ਨੇ। ਜਿਹੜੀ ਵਿਧਵਾ ਔਰਤ ਹੁੰਦੀ ਹੈ, ਉਸ ਨੂੰ ਕਈ ਕਾਨੂੰਨਾਂ ਦੇ ਤਹਿਤ ਮੇਨਟੇਨੈਂਸ ਹੈ ਜਿਹੜਾ ਦਿੱਤਾ ਜਾ ਸਕਦਾ ਹੈ, ਜਿਹੜਾ ਖਰਚਾ ਹੁੰਦਾ ਹੈ, ਗੁਜ਼ਾਰਾ ਭੱਤਾ ਹੁੰਦਾ ਹੈ। ਜਿਵੇਂ ਪਹਿਲਾਂ CrPC ਦੇ ਵਿੱਚ ਅਸੀਂ 125 ਦਾ ਖਰਚੇ ਦਾ ਕੇਸ ਲਗਾਉਂਦੇ ਸੀਗੇ, ਹੁਣ ਉਸ ਦੀ ਜਗ੍ਹਾ 'ਤੇ ਜਿਹੜਾ ਨਵਾਂ ਕਾਨੂੰਨ ਆਇਆ BNSS, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਉਸ ਦੇ ਵਿੱਚ ਧਾਰਾ ਹੈਗੀ ਹੈ 144। ਅਤੇ ਹਿੰਦੂ ਮੈਰਿਜ ਐਕਟ ਵੀ ਬਣਿਆ ਹੋਇਆ ਜੀ, Hindu Adoption and Maintenance Act ਬਣਿਆ ਹੋਇਆ ਜੀ, ਡੋਮੈਸਟਿਕ ਵਾਇਲੈਂਸ ਐਕਟ ਬਣਿਆ ਹੋਇਆ ਜੀ, ਅਤੇ ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਹੋਰ ਵੀ ਬਹੁਤ ਸਾਰੀਆਂ ਜੱਜਮੈਂਟਸ ਹੈਗੀਆਂ ਨੇ ਜਿਨ੍ਹਾਂ ਦੇ ਤਹਿਤ ਖਰਚੇ ਦੀ ਮੰਗ ਕੀਤੀ ਜਾ ਸਕਦੀ ਹੈ। ਕੋਰਟ ਕਈ ਚੀਜ਼ਾਂ ਵੇਖਦੀ ਹੈ, ਜਿਵੇਂ ਕਿ ਪਤੀ ਦੀ ਆਮਦਨ ਕਿੰਨੀ ਹੈ, ਜਾਇਦਾਦ ਦਾ ਸਾਈਜ਼ ਕੀ ਹੈ, ਕੀ ਹੈਗਾ ਜ਼ਮੀਨ ਜਾਇਦਾਦ ਪ੍ਰੋਪਰਟੀ ਪਤੀ ਦੇ ਕੋਲੇ, ਸਹੁਰਿਆਂ ਦੀ ਆਮਦਨ ਕਿੰਨੀ ਹੈ, ਵਿਧਵਾ ਦੀ ਜਿਹੜੀ ਆਪਣੀ ਆਮਦਨ ਹੈ ਉਹ ਕਿੰਨੀ ਹੈ, ਆਮਦਨ ਖਰਚ ਸਾਰਾ ਕੁਝ ਦੇਖਿਆ ਜਾਂਦਾ ਹੈ। ਅਤੇ ਜਿਹੜੇ ਬੱਚੇ ਹੁੰਦੇ ਨੇ, ਜੇ ਮਾਈਨਰ ਨੇ, ਨਾਬਾਲਗ ਨੇ, ਉਹਨਾਂ ਬੱਚਿਆਂ ਦੀ ਜ਼ਿੰਮੇਵਾਰੀ। ਜਿਹੜਾ ਮੇਨਟੇਨੈਂਸ ਹੈ ਉਹ ਇੱਕ ਹੱਕ ਹੈ, ਇਹ ਕੋਈ ਇਹ ਨਹੀਂ ਹੈਗਾ ਕਿ ਭੀਖ ਮੰਗ ਰਹੀ ਹੈਗੀ ਔਰਤ। ਮੇਨਟੇਨੈਂਸ ਹੱਕ ਮੰਗਣਾ ਹੈ, ਭੀਖ ਮੰਗਣਾ ਨਹੀਂ ਹੈਗਾ। ਅਤੇ ਅਗਲਾ ਜਿਹੜਾ ਪੁਆਇੰਟ ਅਸੀਂ ਨੋਟ ਕੀਤਾ ਹੈ ਕਿ ਜਾਇਦਾਦ ਕਿਵੇਂ ਵੰਡੀ ਜਾਂਦੀ ਹੈ, ਪ੍ਰੈਕਟੀਕਲ ਫਾਰਮੂਲਾ ਜਿਹੜਾ, ਜੇ ਪਤੀ ਮਰ ਜਾਂਦਾ ਹੈ ਤਾਂ ਫਿਰ ਜਿਹੜੀ ਉਹਦੀ ਪਤਨੀ ਹੁੰਦੀ ਹੈ ਜਾਂ ਜਿਵੇਂ ਕਹਿ ਲਓ ਦੋ ਬੱਚੇ ਨੇ ਜੀ, ਇੱਕ ਮਾਂ ਹੈ, ਤਾਂ ਜਿਹੜੀ ਜਾਇਦਾਦ ਹੈ ਫਿਰ ਉਹ ਚਾਰ ਹਿੱਸਿਆਂ ਦੇ ਵਿੱਚ ਵੰਡੀ ਜਾਊਗੀ। ਜੇ ਬੱਚੇ ਨਹੀਂ ਹੈਗੇ ਤਾਂ ਫਿਰ ਵਿਧਵਾ ਅਤੇ ਮਾਂ ਹੈਗੀ ਹੈ, ਉਹਨਾਂ ਨੂੰ 50-50 ਜਿਹੜਾ ਜਾਇਦਾਦ ਦਾ ਬਣਦਾ ਹੈਗਾ ਉਹ ਹਿੱਸਾ ਮਿਲ ਜੂਗਾ। ਜੇ ਮਰ ਚੁੱਕੇ ਪੁੱਤਰ ਜਾਂ ਧੀ ਦੇ ਬੱਚੇ ਨੇ ਤਾਂ ਉਹਨਾਂ ਦਾ ਹੱਕ ਵੀ ਬਰਕਰਾਰ ਹੈ। ਅਤੇ ਅਗਲਾ ਸਾਡਾ ਪੁਆਇੰਟ ਹੈਗਾ ਕਿ ਕਾਨੂੰਨੀ ਸਲਾਹ ਕਦੋਂ ਲਈ ਜਾਵੇ।
ਜੇ ਸਹੁਰੇ ਮੇਨਟੇਨੈਂਸ ਨਹੀਂ ਦੇ ਰਹੇ, ਜੇ ਜਾਇਦਾਦ ਦੀ ਰੋਕ ਟੋਕ ਕੀਤੀ ਜਾ ਰਹੀ ਹੈ, ਜੇ ਤੁਹਾਡਾ ਨਾਮ ਮਿਊਟੇਸ਼ਨ ਦੇ ਵਿੱਚ ਨਹੀਂ ਲੱਗਣ ਦੇ ਰਹੇ, ਜੇ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਹੈ, ਡਰਾ ਰਹੇ ਨੇ, ਧਮਕਾ ਰਹੇ ਨੇ, ਕੋਈ ਹੋਰ ਪ੍ਰੋਬਲਮ ਕ੍ਰੀਏਟ ਕਰ ਰਹੇ ਨੇ, ਤਾਂ ਤੁਰੰਤ ਕਿਸੇ ਚੰਗੇ ਤਜਰਬੇਕਾਰ ਵਕੀਲ ਦੇ ਨਾਲ ਸਲਾਹ ਕਰ ਲੈਣੀ ਚਾਹੀਦੀ ਹੈ, ਕਾਨੂੰਨੀ ਸਲਾਹ ਲੈ ਲੈਣੀ ਚਾਹੀਦੀ ਹੈ। ਦੋਸਤੋ, ਇਹ ਵੀਡੀਓ ਕਿਸੇ ਵੀ ਵਿਧਵਾ ਅਤੇ ਉਸਦੇ ਪਰਿਵਾਰ ਦੇ ਲਈ ਬਹੁਤ ਜ਼ਰੂਰੀ ਜਾਣਕਾਰੀ ਸਾਬਤ ਹੋ ਸਕਦੀ ਹੈ। ਜੇ ਤੁਸੀਂ ਆਪਣੇ ਕਿਸੇ ਕੇਸ ਦੇ ਬਾਰੇ 'ਚ ਸਲਾਹ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਸਹਾਰੇ ਨਹੀਂ ਬੈਠਣਾ, ਤਾਂ ਤੁਸੀਂ ਕਿਸੇ ਚੰਗੇ ਤਜਰਬੇਕਾਰ ਵਕੀਲ ਦੇ ਨਾਲ ਸਲਾਹ ਕਰਨੀ ਹੈ, ਗੱਲ ਕਰਨੀ ਹੈ। ਅਤੇ ਜੇ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਵੀਡੀਓ ਕਿਵੇਂ ਦੀ ਲੱਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ। ਤਾਂ ਮਿਲਦੇ ਹਾਂ ਜੀ ਅਗਲੀ ਕਿਸੇ ਹੋਰ ਚੰਗੀ ਵੀਡੀਓ ਦੇ ਵਿੱਚ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।